ਮਤਲਬ ਕੀ ਜਿਹੜਾ ਜਨੇਵਾਜ ਖੰਨੇ ਦਾ ਕੀੜਾ ਲਾਇਆ ਆਜਾਦਨਗਰ ਦੇ ਵਿੱਚ ਕੀ ਹਾਲਾਤ ਦੇਖੇ ਨੇ ਜੀ ਉਰੇ ਦੇਖੋ ਜੀ ਮੈਂ ਖੁਦ ਹਰ ਸ਼ੁੱਕਰਵਾਰ ਨੂੰ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕਰਾਈ ਸੀ ਜੀ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਇਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕੈਂਪੇਨ ਕੀਤੀ ਸੀ ਹਰ ਰਵੀਵਾਰ 10 ਹਫ਼ਤੇ 10 ਵਜੇ 10 ਮਿੰਟ ਸਾਰਿਆਂ ਨੇ ਆਪਣੇ ਆਪਣੇ ਘਰ ਨੂੰ ਜਿਹੜਾ ਹੈਗਾ ਉਹ ਚੈੱਕ ਕਰਨਾ ਉਹਨਾਂ ਦਾ ਜਿਹੜਾ ਠੰਡੀ ਹਵਾ ਵਾਲਾ ਜਿਹਨੂੰ ਅਸੀਂ ਡੇਜ਼ਰਟ ਕੂਲਰ ਕਹਿੰਦੇ ਆ ਉਹਦੇ ਵਿੱਚ ਮੱਛਰ ਦਾ ਜਿਹੜਾ ਡੈਂਗੀ ਦਾ ਲਾਰਵਾ ਚਿਕਨ ਗੁੜੀਆਂ ਦਾ ਲਾਰਵਾ ਮਲੇਰੀਆ ਦਾ ਲਾਰਵਾ ਉਹਦੇ ਵਿੱਚ ਪੈਦਾ ਹੋ ਜਾਂਦਾ ਖਾਸ ਕਰਕੇ ਡੈਂਗੀ ਚਿਕਨ ਗੁੜੀਆਂ ਦਾ ਸਾਫ਼ ਪਾਣੀ ਚ ਪੈਦਾ ਹੁੰਦਾ ਤੁਹਾਡੇ ਤੁਹਾਡਾ ਜਿਹੜਾ ਡੇਜ਼ਰਟ ਕੂਲਰ ਹੈ ਉਹਦੇ ਵਿੱਚ ਕਈਆਂ ਦੇ ਜਿਹੜੇ ਪੁਰਾਣੇ ਫ੍ਰੀਜਾ ਉਹਨਾਂ ਦੇ ਨੀਚੇ ਟਰੇ ਹੁੰਦੀ ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਕੇ ਆਇਓ ਮੇਰੇ ਨਾਲ ਕਿ ਜਿਹਦੇ ਘਰ ਦੇ ਵਿੱਚ ਕਿਸੇ ਦੇ ਠੀਕਰਾ ਸੁੱਟਿਆ ਹੋਇਆ ਕਿਸੇ ਦੇ ਡੱਬਾ ਪਿਆ ਹੋਇਆ ਕਿਸੇ ਨੇ ਪੰਛੀਆਂ ਦੀ ਕਟੋਰਾ ਰੱਖਿਆ ਹੋਇਆ ਕਿਸੇ ਨੇ ਕੁੱਤੇਆਂ ਲਈ ਪਾਣੀ ਰੱਖਿਆ ਹੋਇਆ ਲੋਕ ਗਾਈਆਂ ਵਾਸਤੇ ਦੂਜੇ ਜਿਹੜੇ ਮਵੇਸ਼ੀਆ ਉਹਨਾਂ ਵਾਸਤੇ ਬਾਹਰ ਫੁਰਲੀਆਂ ਬਣਾ ਦਿੰਦੇ ਆ ਜਿੱਥੇ ਵੀ ਸਟੈਗਨੈਂਟ ਵਾਟਰ ਹੈ ਉਹਦੇ ਵਿੱਚ ਇਹ ਜਿਹੜਾ ਮੱਛਰ ਹੈ ਪੈਦਾ ਹੁੰਦਾ ਇਹਦੇ ਤੇ ਕਾਲੇ ਰੰਗ ਦਾ ਮੱਛਰ ਚਿੱਟੀਆਂ-ਚਿੱਟੀਆਂ ਧਾਰੀਆਂ ਹੁੰਦੀਆਂ ਉਹਨੂੰ ਟਾਈਗਰ ਮਾਸਕਟੋ ਵੀ ਕਹਿੰਦੇ ਆ ਔਰ ਇਹ ਸਾਫ਼ ਪਾਣੀ 'ਚ ਡਾਂਗੀ ਦੇ ਕੇਸਸ ਬਹੁਤ ਹੁੰਦੇ ਸੀਗੇ ਸਾਡਾ ਪਿਛਲੇ ਸਾਲ ਤਜਰਬਾ ਬਹੁਤ ਅੱਛਾ ਰਿਹਾ ਅਸੀਂ 1200 ਸਾਡੇ ਕੋਲੇ ਪਹਿਲਾਂ ਬਰੀਡਿੰਗ ਚੈਕਰ ਹੁੰਦੇ ਸੀ ਤੇ ਅਸੀਂ ਹੁਣ ਜਿਹੜੇ ਹੈਗੇ ਆ ਤੁਹਾਡੇ 20000 ਜੜੀਆਂ ਆਸ਼ਾ ਵਰਕਰਾਂ ਨੂੰ ਟ੍ਰੇਨਿੰਗ ਦਿੱਤੀ ਹੈ ਜੀ 38000 ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਹੈ ਉਹ ਬੱਚੇ ਆਪਣਾ ਆਪਣਾ ਘਰ ਵੀ ਸਾਡੀ ਕੈਂਪੇਨ ਦਾ ਹਿੱਸਾ ਵੀ ਬਣਦੇ ਆ ਜਿਹੜੇ ਉਹਨਾਂ ਦੀ ਟ੍ਰੇਨਿੰਗ ਦਾ ਪਾਰਟ ਹੈ ਇਹ ਤੇ ਮੈਂ ਸਾਰੇ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਸਾਰੇ ਜਿਹੜੇ ਵੀ ਮੇਰਾ ਵੀਡੀਓ ਦੇਖਣਗੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਕਿਤੇ ਵੀ ਪਾਣੀ ਖੜਾ ਹੈ ਉਰਮਾ ਜਿੰਨੇ ਘਰਾਂ ਜ ਗਿਆ ਸਾਰਿਆਂ ਨੇ ਕਵਾੜ ਸੁੱਟਿਆ ਹੋਇਆ ਬਾਹਰ ਕਵਾੜ ਦੇ ਵਿੱਚ ਪਾਣੀ ਖੜਾ ਹੋਇਆ ਕਿਸੇ ਦੇ ਕਮਲੇ ਦੇ ਵਿੱਚ ਕਿਸੇ ਦੇ ਕੋਈ ਆਈਸਕ੍ਰੀਮ ਦਾ ਡੱਬਾ ਸੁੱਟਿਆ ਹੋਇਆ ਕਿਸੇ ਦੇ ਲਿਫਾਫੇ ਦੇ ਉੱਤੇ ਉਹਨਾਂ ਸਾਰਿਆਂ ਦੇ ਵਿੱਚ ਡੈਂਗੂ ਹੀ ਪੈਦਾ ਹੋ ਰਿਹਾ ਜੇ ਹਰ ਘਰ ਦੇ ਵਿੱਚ ਡੈਂਗੂ ਦਾ ਲਾਰਵਾ ਹੋਏਗਾ ਤਾਂ ਡੈਂਗੂ ਫੈਲੇਗਾ ਫਿਰ ਕਈ ਵਾਰੀ ਹੈਮਰੈਜਿਕ ਡੈਂਗੂ ਆ ਜਿਹਦੇ ਨਾਲ ਬਲੱਡ ਦੇ ਵਿੱਚ ਜਿਹੜਾ ਸਾਨੂੰ ਪਲੇਟਲੇਟਸ ਦੀ ਲੋੜ ਪੈਂਦੀ ਹੈ ਬੜਾ ਮਹਿੰਗਾ ਇਲਾਜ ਹੁੰਦਾ ਸਰਕਾਰ ਇਲਾਜ ਫ੍ਰੀ ਕਰਦੀ ਆ ਸਾਰਾ ਬੰਦੋਬਸਤ ਕਰਦੀ ਆ ਪਰ ਕਸ਼ਟ ਤਾਂ ਹੁੰਦਾ ਨਾ ਜੀ ਇਹ ਬੜੇ ਜਾਨ ਨੂੰ ਵੀ ਖਤਰਾ ਹੋ ਜਾਂਦਾ ਈਵਨ ਕਈ ਵਾਰੀ ਡਾਕਟਰਸ ਜਿਹੜੇ ਹੈਗੇ ਉਹ ਵਿਚਾਰੇ ਵਿਕਟਮ ਹੋ ਜਾਂਦੇ ਆ ਜਿਹੜੇ ਲੋਕਾਂ ਦੀ ਸੇਵਾ ਕਰਦੇ ਕਰਦੇ ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਪਿਛਲੀ ਵਾਰੀ ਸਾਡੇ 50% ਕੇਸਸ ਘਟੇ ਸੀਗੇ ਇਸ ਵਾਰੀ ਅਸੀਂ 20000 ਆਸ਼ਾ ਵਰਕਰਸ 36000 ਨਰਸਿੰਗ ਸਟੂਡੈਂਟਸ ਔਰ ਹੁਣ ਪੰਜਾਬ ਦੇ ਸਕੂਲਾਂ ਦੇ ਜਿੰਨੇ ਟੀਚਰਸ ਆ ਉਹਨਾਂ ਸਾਰਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਟੀਚਰਸ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਆਪਣਾ ਆਪਣਾ ਘਰ ਚੈੱਕ ਕਰਨਗੇ ਬੱਚਿਆਂ ਨੇ ਸਿਰਫ ਆਪਣਾ ਘਰ ਚੈੱਕ ਕਰਨਾ ਜਾਂ ਆਪਣੇ ਚਾਚੇ ਦਾ ਤਾਏ ਦਾ ਭੂਆ ਦਾ ਮਾਸੀ ਦਾ ਘਰ ਚੈੱਕ ਕਰ ਸਕਦੇ ਆ ਔਰ ਜਿਹੜਾ ਬੱਚਾ ਚਾਹੇ ਉਹ ਨਰਸਿੰਗ ਸਟੂਡੈਂਟ ਹੋਵੇ ਸਕੂਲ ਦਾ ਸਟੂਡੈਂਟ ਹੋਵੇ ਕਾਲਜ ਦਾ ਸਟੂਡੈਂਟ ਹੋਵੇਗਾ ਉਹਨਾਂ ਨੂੰ ਸਪੈਸ਼ਲ ਜਿਹੜੇ ਹੈਗਾ ਮਾਰਕਸ ਦਿੱਤੇ ਜਾਣਗੇ ਉਹਨਾਂ ਦੀ ਇੰਟਰਨਲ ਅਸੈਸਮੈਂਟ ਦੇ ਵਿੱਚ ਉਹਨਾਂ ਨੂੰ ਕਰੈਡਿਟ ਪੁਆਇੰਟਸ ਦਿੱਤੇ ਜਾਣਗੇ ਤੇ ਇਹਦੇ ਨਾਲ ਆਪਾਂ ਜਿਹੜਾ ਪੰਜਾਬ ਨੂੰ ਆਪਾਂ ਬਹੁਤ ਇੱਕ ਜੜੀ ਹੈਗੀ ਆ ਜਿਹੜੀ ਹੈ ਅਵੈਲੇਬਲ ਆ ਆਪਾਂ ਚਾਹੇ ਉਹ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਚਾਹੇ ਉਹ ਜਿਹੜੀਆਂ ਤੁਹਾਡੀਆਂ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਆਪ ਹੀ ਕਾਫੀ ਹੱਦ ਤੱਕ ਅਸੀਂ ਬਚ ਸਕਦੇ ਆ ਤੇ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ ਇਹ ਜਿਹੜੀ ਸਰਕਾਰ ਦੀ ਕੈਂਪੇਨ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕਰਾਈ ਸੀ ਔਰ ਮੈਂ ਇਹਨੂੰ ਆਪਣੇ ਤਨ ਦੇਹੀ ਨਾਲ ਕਰਦਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਆਪਾਂ ਹਰ ਸ਼ੁੱਕਰਵਾਰ ਸਵੇਰੇ 1 ਘੰਟਾ 2 ਘੰਟਾ ਲਾਈਏ ਆਪਣਾ ਘਰ ਚੈੱਕ ਕਰੀਏ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ ਸਿਵਲ ਸਰਜਨ ਸਾਹਿਬ ਖੜੇ ਆ ਐਸਐਮਓ ਐਸਡੀਐਮ ਕਿ ਆਪਾਂ ਹਰ ਵਾਰਡ ਵਾਈਜ਼ ਤੁਹਾਡੇ ਵਾਰਡ ਹੋਣਗੇ ਇੱਥੇ ਠੀਕ ਆ ਜੀ ਜਾਂ ਮੱਲਾ ਵਾਈਜ਼ ਜਿਹੜਾ ਹੈਗਾ ਉਸ ਤੋਂ ਵੀ ਅੰਦਰ ਜਿਹੜਾ ਵਾਰਡ ਦੇ ਵਿੱਚ ਕਈ ਮੱਲੇ ਹੋ ਸਕਦੇ ਆ ਮੱਲਾ ਵਾਈਜ਼ ਸਿਹਤ ਕਮੇਟੀਆਂ ਬਣਾਓ ਤੁਸੀਂ ਅਸੀਂ ਹੁਣ ਜਿਸ ਤਰ੍ਹਾਂ ਤੁਹਾਡੇ ਹੋਰ ਵੀ ਬਹੁਤ ਸਾਰੇ ਕੰਮ ਹੈ ਅਸੀਂ ਜਿੰਨੀਆਂ ਤੁਹਾਨੂੰ ਸਿਹ ਰੇਬੀਜ਼ ਦਾ ਜਿਹੜਾ ਹੈਗਾ ਉਹਦੇ ਨਾਲ ਅਜੇ ਵੀ ਪੰਜਾਬ ਦੇ ਵਿੱਚ ਪਿਛੇ ਜੇ ਪਠਾਨਕੋਟ ਵਿੱਚ ਇੱਕ ਮਾਂ ਤੇ ਤੀਨ ਨੂੰ ਰੇਬੀਜ਼ ਹੋਈ ਆ ਹੁਣ ਸ਼ੰਭੂ ਦੇ ਨੇੜੇ ਇੱਕ ਬੰਦੇ ਨੂੰ ਹੋਰ ਰੇਬੀਜ਼ ਹੋਈ ਉਹਦਾ ਇਲਾਜ ਕੋਈ ਨਹੀਂ ਲੇਕਿਨ ਸਾਡੀ ਜਿਹੜੀ ਵੈਕਸੀਨ ਆ ਸੀ ਸਾਰੇ 881 ਆਮ ਆਦਮੀ ਕਲੀਨਿਕ ਸਾਰੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਰੇਬੀਜ਼ ਦਾ ਟੀਕਾ ਵੀ ਉਪਲਬਧ ਕਰਾ ਦਿੱਤਾ ਜੀ ਤੇ ਉੱਥੇ ਡੈਂਗੀ ਦਾ ਟੈਸਟ ਵੀ ਹੋਣ ਲੱਗ ਗਿਆ ਟੈਸਟ ਵਧਾ ਦਿੱਤੀ 38 ਤੋਂ ਵਧਾ ਕੇ 47 ਕਰਤੇ ਪ੍ਰੈਗਨੈਂਸੀ ਦਾ ਈਵਨ ਕਾਲੇ ਪੀਲੇ ਦਾ ਟੈਸਟ ਉੱਥੇ ਹੁੰਦਾ ਜੀ ਦਵਾਈਆਂ ਸੀ ਹੁੰਦੀਆਂ ਸੀ ਇਹ ਵਧਾ ਕੇ 107 ਕਰਤੀਆਂ ਜਿਵੇਂ ਜਿਵੇਂ ਸਾਨੂੰ ਫੀਡਬੈਕ ਆਂਦੀ ਆ ਸੋ ਸਰਕਾਰ ਕੋਸ਼ਿਸ਼ ਕਰ ਰਹੀ ਆ ਵੀ ਜਿਹੜੀ ਦਵਾਈ ਆ ਉਹ ਹਰ ਘਰ ਤੱਕ ਪਹੁੰਚੇ ਜਿਵੇਂ ਹਰ ਕਿਸਾਨ ਦਾ ਹਰ ਖੇਤ ਤੱਕ ਪਾਣੀ ਪਹੁੰਚਾਇਆ ਹਰ ਘਰ ਤੱਕ ਅਸੀਂ ਦਵਾਈ ਪਹੁੰਚਾ ਰਹੇ ਆ ਤੇ ਇਹ 3 ਕਰੋੜ 70 ਲੱਖ ਦੇ ਕਰੀਬ ਜਿਹੜੇ ਲੋਕਾਂ ਨੇ ਐਨੀ ਵਾਰ ਦਵਾਈ ਲਈ ਆ ਉਹਦੇ ਚੋਂ 1 ਕਰੋੜ 30 ਲੱਖ ਤੁਸੀਂ ਕਹਿ ਲਓ ਵੀ ਹਰ ਦੂਜੇ ਤੀਜੇ ਪੰਜਾਬੀ ਇੱਕ ਵਾਰੀ ਮਲੈਕ ਲੈਣਿਕ ਵਿੱਚ ਬਹੁਤ ਗਿਆ ਆਮ ਆਦਮੀ ਕਲੀਨਿਕ ਵਿੱਚ ਜ਼ਰੂਰ ਗਿਆ ਜਿਹੜੀ ਕਿ ਬਹੁਤ ਅੱਛੀ ਗੱਲ ਹੈ ਸੋ ਤੁਹਾਡੇ ਘਰ ਦੇ ਨੇੜੇ ਉਹ ਆ ਜੀ ਤੁਹਾਡਾ ਬਾਕੀ ਤੁਹਾਡਾ ਜ਼ਿਲ੍ਹਾ ਹਸਪਤਾਲ ਆ ਹੁਣ ਮੈਂ ਇਸ ਤੋਂ ਬਾਅਦ ਉੱਥੇ ਜਾਵਾਂਗਾ ਉੱਥੇ ਕਿਹੋ ਜਿਹਾ ਇਸ਼ੂ ਆਇਆ ਸੀਗਾ ਜੋ ਪ੍ਰੈਸ ਨੇ ਹਾਈਲਾਈਟ ਕੀਤਾ ਸੀਗਾ ਉਹਦੇ ਬਾਰੇ ਮੈਂ ਇਨਕੁਆਰੀ ਕਰ ਲਈ ਹੈ ਮੈਂ ਉਹਦੇ ਬਾਰੇ ਉੱਥੇ ਜਾ ਕੇ ਗੱਲ ਕਰਾਂਗਾ ਮਤਲਬ ਘਰਾਂ ਦੇ ਵਿੱਚ ਦਾ ਪਾਣੀ ਮੰਨ ਲਿਆ ਵੀ ਅਮਨ ਸਾਹਿਬ ਘਰਾਂ ਦੇ ਵਿੱਚ ਦਾ ਪਾਣੀ ਇਹ ਲੇਗੇਸੀ ਇਸ਼ੂ ਆ ਇਹਨਾਂ ਦੇ ਵਿੱਚ ਅਸੀਂ ਪਹਿਲਾਂ ਸੀਵਰੇਜ ਪਾਵਾਂਗੇ ਫਿਰ ਉਹਨਾਂ ਦੀਆਂ ਸੜਕਾਂ ਬਣਾਵਾਂਗੇ ਔਰ ਬਾਕੀ ਸਾਰੀਆਂ ਉਹਨਾਂ ਨੂੰ ਸੁਵਿਧਾਵਾਂ ਦੇਵਾਂਗੇ ਮਾਡਰਨ ਸੁਵਿਧਾਵਾਂ ਦੇਵਾਂਗੇ ਕਿਉਂਕਿ ਜਿਹੜੇ ਉਹਨਾਂ ਨੇ ਮੈਂ ਦਸਾਰਾ ਇੱਕ ਬਾਡੀਟ ਕਰ ਰਿਹਾ ਮੈਂ ਇੱਕ ਬਾਡੀਟ ਇੱਕ ਨੂੰ ਬਾੜੀ ਕਾਲਨ ਜੀ ਬਾਰੀ ਬਾਰੀ ਕਰ ਲੋ ਬਾਰੀ ਬਾਰੀ ਕਰ ਲੋ ਜਿਹੜੀਆਂ ਕਲੋਨੀਆਂ ਹੁਣ ਬਣ ਚੁੱਕੀਆਂ ਨੇ ਇਹਨਾਂ ਉੱਪਰ ਵੀ ਕੋਈ ਕੋਈ ਐਕਸ਼ਨ ਲਊਗਾ ਜਿਹੜੇ ਡਿਵੈਲਪਰਾਂ ਨੇ ਕੋਈ ਬਿਲਕੁਲ ਲੈ ਰਹੇ ਆ ਜੀ ਜਿੱਥੇ ਅਸੀਂ ਉਹ ਟ੍ਰੇਸ ਕਰ ਰਹੇ ਆ ਉਹਨਾਂ ਨੂੰ ਜਿਹੜਾ ਕਲੋਨੀ ਵਾਲਾ ਕਹਿੰਦਾ ਜੀ ਮੈਂ ਤਾਂ ਇਹਨੂੰ ਲਿਆ ਉਹ ਕਹਿੰਦਾ ਮੈਂ ਉਹ ਤੋਂ ਲਿਆ ਉਹ ਚਾਰ ਚਾਰ ਜਗ੍ਹਾ ਤੇ ਪਲਾਟ ਵਿਕ ਚੁੱਕੇ ਹੁੰਦੇ ਆ ਸਾਨੂੰ ਬਹੁਤ ਜਗ੍ਹਾ ਤੇ ਕੀਤਾ ਜੀ ਅਸੀਂ ਕਾਲਡਾਈਜ਼ਰ ਦੇ ਉੱਤੇ ਐਕਸ਼ਨ ਹੋਇਆ ਬਹੁਤ ਜਗ੍ਹਾ ਤੇ ਹੋਇਆ ਔਰ ਮੀਡੀਆ ਦੇ ਵਿੱਚ ਰਿਪੋਰਟ ਵੀ ਹੋਇਆ ਔਰ ਮੈਂ ਪਟਿਆਲੇ ਦੇ ਵਿੱਚ ਖੁਦ ਕਰਾਇਆ ਉਹਨਾਂ ਨੂੰ ਕਿਹਾ ਵੀ ਤੁਸੀਂ ਡਿਵੈਲਪ ਕਰੋ ਉਹਨਾਂ ਨੂੰ ਉਹਨਾਂ ਨੂੰ ਅਸੀਂ ਬਲੈਕਲਿਸਟ ਵੀ ਕਰ ਰਹੇ ਹਾਂ ਉਹਨਾਂ ਤੇ ਕੇਸ ਵੀ ਹੋਣਗੇ ਸਾਰਾ ਕੁਝ ਹੋਣਗੇ ਉਹਨਾਂ ਤੋਂ ਸਾਰੀਆਂ ਸੁਵਿਧਾਵਾਂ ਲੈ ਕੇ ਲੋਕਾਂ ਨੂੰ ਦੇਵਾਂਗੇ ਤੇ ਆਪਣਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਦੋਂ ਆਪਾਂ ਕਾਰਲਿੰਗ ਕਰਨੀ ਹੈ ਉਹ ਆਪਾਂ ਦੇਖ ਲਈਏ ਵੀ ਘੱਟੋ ਘੱਟ ਔਰੇਰਾ ਜਾਂ ਪੁੱਡਾ ਅਪਰੂਵਡ ਹੋਣੀ ਚਾਹੀਦੀ ਆ ਤੇ ਉਹਦੇ ਵਿੱਚ ਜਿਹੜੇ ਸਾਡੇ ਨੋਰਮਸ ਆ ਲਾਗੂ ਹੁੰਦੇ ਆ ਤੇ ਕਈ ਵਾਰੀ ਸਾਡੀ ਜਿਹੜੀ ਸਰਕਾਰ ਹੈ ਇਹ ਪਹਿਲੀ ਵਾਰੀ ਹੈ ਜਿਹੜੀ ਇੱਕ ਮਤਲਬ ਜਿਨ੍ਹਾਂ ਨੇ ਇਲੈਗਲ ਕਲੋਨੀ ਜੜੀਆਂ ਪ੍ਰਾਣੀਆਂ ਉਹਨਾਂ ਨੂੰ ਵੀ ਠੀਕ ਕਰ ਰਿਹਾ ਔਰ ਅੱਗੇ ਤੋਂ ਇਲੈਗਲ ਕਲੋਨੀਆਂ ਨਾ ਹੋਣ ਉਹਦੇ ਵਾਸਤੇ ਲਾਅ ਵੀ ਲੈ ਕੇ ਆਏ ਆ ਉਹਨੂੰ ਅਸੀਂ ਇੰਪਲੀਮੈਂਟ ਵੀ ਕਰ ਰਹੇ ਆ ਬਿਲਕੁਲ ਜਿਹੜੇ ਜਿਹੜੇ ਸ਼ਹਿਰੀ ਆ ਦੇ ਡਿਜ਼ਰਵ ਬੈਟਰ ਡੀਲ ਤੇ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਵੈਸੇ ਵੀ ਅਸੀਂ ਚਾਹੇ ਬਿਜਲੀ ਆ ਪਾਣੀ ਆ ਔਰ ਸੜਕ ਜਿਹੜਾ ਤੁਹਾਡਾ ਸੀਵਰੇਜ ਆ ਇਹ ਸਾਰੇ ਜੜੀਆਂ ਸਾਰੀਆਂ ਜੜੀਆਂ ਜਨਤਕ ਸੁਵਿਧਾਵਾਂ ਹੈਗੀਆਂ ਇਹ ਸਾਰਿਆਂ ਤੱਕ ਪਹੁੰਚਾਵਾਂਗੇ ਜੀ ਇਹ ਕੰਮ ਚੱਲ ਰਿਹਾ ਹੈਗਾ ਫੇਜ਼ਡ ਮੈਨਰ ਦੇ ਵਿੱਚ ਚੱਲ ਰਿਹਾ ਹੈਗਾ ਤੁਹਾਡੇ ਵੀ ਜਰੂਰ ਪਹੁੰਚੇਗਾ ਇਹ ਤੁਹਾਡੀ ਵੀ ਸੜਕ ਬਣਾਵਾਂਗੇ ਤੁਹਾਨੂੰ ਵੀ ਸੀਵਰੇਜ ਦਾ ਵਧੀਆ ਲਾਭ ਦੇਵਾਂਗੇ ਔਰ ਸਟਰੀਟ ਲਾਈਟਾਂ ਸਾਰਾ ਕੁਝ ਦੇਵਾਂਗੇ ਬਿਲਕੁਲ ਬਿਲਕੁਲ ਜੀ ਮਤਲਬ ਸਾਹਿਬ